ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਮਾਘੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਆਪਾਂ ਬਣਾਉਣ ਲੱਗੇ ਖੀਰ। ਇਹ ਲਏ ਆ ਨਾ ਮੈਂ ਮਗਜ਼। ਮੈਂ 2.5 ਕਿਲੋ ਦੁੱਧ ਦੇ ਵਿੱਚ 500 ਗ੍ਰਾਮ ਲਏ ਚੌਲ, ਮੰਨ ਲਓ ਅੱਧਾ ਕਿਲੋ ਚੌਲ ਪਾਏ ਆ। ਇਹ ਆਪਾਂ ਦਾਖਾਂ ਧੋ ਕੇ ਰੱਖੀਆਂ ਹੋਈਆਂ ਨੇ। ਇਹ ਆਪਾਂ ਨਾਰੀਅਲ ਕੱਟਿਆ ਹੋਇਆ, ਨਾਲ ਬਦਾਮ, ਠੀਕ ਹੈ ਜੀ। ਆਹ ਮੈਂ ਵਿੱਚ ਡਰਾਈ ਫਰੂਟ ਪਾਉਂਗੀ ਇੰਨੇ, ਆਹ ਮੈਂ ਮਗਜ਼। ਤੇ ਹੁਣ ਇਹ ਆਪਣੀ ਬਣ ਰਹੀ ਹੈ ਖੀਰ। ਵਾਹਿਗੁਰੂ ਜੀ, ਇਹ ਮੈਂ ਦੁੱਧ ਲਿਆ 2.5 ਕਿਲੋ ਤੇ ਵਿੱਚ ਪਾਏ ਨੇ ਚੌਲ ਤੇ ਪਾਣੀ ਆਪਾਂ ਇਹਦੇ ਵਿੱਚ ਕੋਈ ਬਿਲਕੁਲ ਵੀ ਨਹੀਂ ਪਾਇਆ। ਤੇ ਆਪਣੀ ਖੀਰ ਬਣ ਰਹੀ ਆ ਮਾਘੀ ਦੇ ਪਵਿੱਤਰ ਦਿਹਾੜੇ ਤੇ। ਠੀਕ ਹੈ ਜੀ, ਮੇਰੇ ਵੱਲੋਂ ਸਾਰਿਆਂ ਨੂੰ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਆਪ ਜੀ ਨੂੰ ਭਲੀ ਭਾਂਤ ਪਤਾ ਹੈ, ਸ੍ਰੀ ਮੁਕਤਸਰ ਸਾਹਿਬ ਦੀ ਮਾਘੀ ਹੁੰਦੀ ਹੈ ਤੇ ਮਾਘੀ ਤੇ ਭਾਈ ਮਹਾ ਸਿੰਘ ਨੇ ਬੇਦਾਵਾ ਪੜਵਾਇਆ ਸੀ ਗੁਰੂ ਸਾਹਿਬ ਤੋਂ, ਆਪਾਂ ਨੂੰ ਸਿੱਖੀ ਲੈ ਕੇ ਦਿੱਤੀ ਸੀ ਤੇ ਆਪਾਂ ਅੱਜ ਸਿੱਖੀ ਦੇ ਹੱਕਦਾਰ ਆ। ਤਾਂ ਭਾਈ ਮਹਾ ਸਿੰਘ ਜੀ ਹੋਰਾਂ ਨੇ, ਮਾਈ ਭਾਗੋ ਹੋਰਾਂ ਨੇ ਆਪਦੀਆਂ ਕੁਰਬਾਨੀਆਂ ਕੀਤੀਆਂ, ਤਾਂ ਅੱਜ ਆਪਾਂ ਸਿੱਖੀ ਦੇ ਹੱਕਦਾਰ ਹੋ ਗਏ ਜੀ। ਅੱਜ ਸਿੱਖੀ ਆਪਣੀ ਕਾਇਮ ਤੇ ਵਾਹਿਗੁਰੂ ਮਿਹਰ ਕਰੇ ਸਭ ਤੇ। ਵਾਹਿਗੁਰੂ ਵਾਹਿਗੁਰੂ। ਚਲੋ ਹੁਣ ਆਪਾਂ ਵਾਹਿਗੁਰੂ ਸਿਮਰਨ ਕਰਦੇ ਦੇ ਬਣਾਉਣੇ ਆ ਖੀਰ, ਫਿਰ ਆਪਾਂ ਲਵਾਵਾਂਗੇ ਮਹਾਰਾਜ ਦਾ ਭੋਗ, ਉਸ ਤੋਂ ਬਾਅਦ ਖੀਰ ਪ੍ਰਸ਼ਾਦ ਆਪਾਂ ਵਰਤਾਵਾਂਗੇ ਜੀ। ਠੀਕ ਹੈ ਜੀ, ਹੁਣ ਆਪਾਂ ਵਾਹਿਗੁਰੂ ਸਿਮਰਨ ਕਰਦੇ ਹਾਂ ਤੇ ਫਿਰ ਖੀਰ ਤਿਆਰ ਕਰਦੇ ਹਾਂ। ਠੀਕ ਹੈ ਜੀ। ਲਓ ਵਾਹਿਗੁਰੂ ਜੀ, ਆਪਾਂ ਨਾ ਵੈਸੇ ਤਾਂ ਹਜੇ ਖੀਰ ਰਿੱਝੀ ਜਾਂਦੀ, ਟਾਈਮ ਬਹੁਤ ਲਾਊਗੀ, ਹੌਲੀ ਹੌਲੀ ਸੇਕ ਮੱਠਾ ਤੇ ਰਿੱਝਦੀ ਹੈ। ਪਰ ਜਿਹੜੀਆਂ ਆਪਾਂ ਆਹ ਦਾਖਾਂ ਇਹ ਪਹਿਲਾਂ ਪਾ ਦਿੰਦੇ ਹਾਂ, ਇਹ ਫੁੱਲ ਜਾਣਗੀਆਂ ਫਿਰ ਜਦੋਂ ਆਪਾਂ ਪਹਿਲਾਂ ਪਾ ਦਈਏ ਨਾ, ਫਿਰ ਵਧੀਆ ਫੁੱਲ ਜਾਂਦੀਆਂ। ਠੀਕ ਹੈ। ਅੱਜ ਮੈਂ ਫੇਸ ਤਾਂ ਨਹੀਂ ਦਿਖਾਉਂਦੀ ਕਿਉਂਕਿ ਮੇਰੇ ਤੇ ਅੱਜ ਸ਼ਾਲ ਜਿਹਾ ਸੋਹਣਾ ਨਹੀਂ ਲਿਆ, ਤਾਂ ਕਰਕੇ ਅੱਜ ਫਿਰ ਮੈਂ ਤਾਂ ਨਹੀਂ ਫੇਸ ਵਿਖਾਇਆ ਉਹਦਾ। ਲਓ ਜੀ, ਆਪਾਂ ਪਾਤੀਆਂ ਵਿੱਚ ਦਾਖਾਂ ਧੋ ਕੇ, ਠੀਕ ਹੈ, ਸਾਡੇ ਤਾਂ ਦਾਖਾਂ ਹੀ ਕਹਿੰਦੇ ਆ, ਜਿਹਦੇ ਕਿਸੇ ਦੇ ਕੁਛ ਕੋਈ ਹੋਰ ਵੀ ਕਹਿੰਦਾ ਹੋਣਗੇ। ਠੀਕ ਹੈ।
ਆਹ ਪਾਤੀਆਂ ਸਾਰੀਆਂ ਆਪਾਂ ਦਾਖਾਂ ਤੇ ਆਹ ਹੈਗੀ ਆਪਣਾ ਆਪਾਂ ਕੋਲ ਨਾਰੀਅਲ ਤੇ ਬਦਾਮ, ਠੀਕ ਹੈ। ਇਹ ਪਾਤੇ ਆਪਾਂ ਵੀ ਪਵਾ ਕੇ ਨਾਲ ਹੀ ਰਿੱਝ ਜਾਣਗੇ, ਠੀਕ ਹੈ। ਤੇ ਜਿਹੜੇ ਉਹ ਨੇ ਮਗਜ਼, ਉਹ ਪਾਵਾਂਗੇ ਆਪਾਂ ਬਾਅਦ ਚ। ਪਹਿਲਾਂ ਆਪਾਂ ਇਹਨੂੰ ਰਿੰਨ ਲਈਏ। ਹੁਣ ਆਪਾਂ ਸੇਕ ਥੋੜ੍ਹਾ ਜਿਹਾ ਕਰ ਲਈਏ ਤੇਜ਼, ਕਿਉਂਕਿ ਜਦੋਂ ਜ਼ਿਆਦਾ ਤੇ ਨਾ ਦੁੱਧ ਉਬਲਦਾ। ਵਾਹਿਗੁਰੂ ਸੱਚੇ ਪਾਤਸ਼ਾਹ ਹਰੇਕ ਨੂੰ ਦੇਵੇ, ਸੱਚੇ ਪਾਤਸ਼ਾਹ ਹਰੇਕ ਨੂੰ ਦੇਵੇ, ਹਰੇਕ ਹੀ ਇਸ ਦਿਨ ਤੇ ਖੁਸ਼ ਹੋਵੇ। ਮਾਘੀ ਦੇ ਪਵਿੱਤਰ ਦਿਹਾੜੇ ਤੇ ਆਪਦੇ ਘਰੇ ਸਭ ਕੁਛ ਬਣਾਵੇ, ਮਹਾਰਾਜ ਸਭ ਨੂੰ ਦੇਵੇ ਸੱਚੇ ਪਾਤਸ਼ਾਹ। ਆਪਾਂ ਅੱਜ ਇਸ ਖੁਸ਼ੀ 'ਚ ਬਣਾਉਣ ਲੱਗੇ ਕਿ 40 ਮੁਕਤਿਆਂ ਨੇ ਆਪਾਂ ਨੂੰ ਸਿੱਖੀ ਦੀ ਦਾਤ ਲੈ ਕੇ ਦਿੱਤੀ, ਤਾਂ ਆਪਾਂ ਇਸ ਖੁਸ਼ੀ ਦੇ ਵਿੱਚ ਆਪਾਂ ਵੀ ਮਾਘੀ ਦੇ ਪਵਿੱਤਰ ਦਿਹਾੜੇ ਤੇ ਖੀਰ ਬਣਾ ਕੇ ਬੱਚਿਆਂ ਨੂੰ ਵੀ ਖਵਾਵਾਂਗੇ, ਤਾਂ ਮਹਾਰਾਜ ਦਾ ਭੋਗ ਵੀ ਲਾਵਾਂਗੇ। ਦੇਖੋ ਜੀ, ਤੇ ਕਿਹੜੀਆਂ ਕਿਹੜੀਆਂ ਮੇਰੀਆਂ ਭੈਣਾਂ ਨੇ ਖੀਰ ਬਣਾਈ ਅੱਜ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਵਾਹਿਗੁਰੂ। ਸਾਰਿਆਂ ਨੇ ਜਿਵੇਂ ਜਿਵੇਂ ਖੀਰ ਬਣਾਉਣੀ, ਵਾਹਿਗੁਰੂ ਦਾ ਸਿਮਰਨ ਕਰਨਾ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸ਼ੁਕਰਾਨਾ ਕਰਨਾ ਜੀ, ਤੇ ਸ਼ਹੀਦਾਂ ਦਾ ਸ਼ੁਕਰਾਨਾ ਕਰਨਾ, 40 ਮੁਕਤਿਆਂ ਨੂੰ ਕੋਟਿ ਕੋਟਾਨ ਪ੍ਰਣਾਮ, ਜਿਨ੍ਹਾਂ ਨੇ ਆਪਾਂ ਨੂੰ ਅੱਜ ਸਿੱਖੀ ਦੇ ਕਾਬਲ ਬਣਾਇਆ। ਅੱਜ ਆਪਾਂ ਸਿੱਖੀ ਸੰਭਾਲ ਕੇ ਰੱਖੀ ਆ ਤਾਂ ਉਹਨਾਂ ਦੀ ਬਦੌਲਤ ਹੈ ਜੀ। ਸਿੱਖੀ ਆਪਾਂ ਨੂੰ ਲੈ ਕੇ ਦੇਣਾ ਉਹਨਾਂ ਦੀ ਬਦੌਲਤ ਹੈ। ਅੱਜ ਆਪਾਂ ਸਿੱਖੀ ਦੇ ਠੇਕੇਦਾਰ ਬਣੇ ਫਿਰਦੇ ਹਾਂ ਜੀ। ਕੋਈ ਆਖਦਾ ਮੈਂ ਸਿੱਖ ਹਾਂ ਤੇ ਉਹ ਆਖਦਾ ਮੈਂ ਸਿੱਖ ਹਾਂ, ਪਰ ਜਿਨ੍ਹਾਂ ਨੇ ਅਸਲੀਅਤ 'ਚ ਆਪਾਂ ਨੂੰ ਸਿੱਖੀ ਲੈ ਕੇ ਦਿੱਤੀ, ਉਹਨਾਂ ਨੂੰ ਕਦੇ ਆਪਾਂ ਯਾਦ ਵੀ ਨਹੀਂ ਕਰਦੇ। ਪਰ ਅੱਜ ਦਾ ਪਵਿੱਤਰ ਦਿਹਾੜਾ ਉਹਨਾਂ ਦੀ ਯਾਦ ਦੇ ਵਿੱਚ ਹੈ ਜੀ। ਇਤਿਹਾਸ ਪੜ੍ਹਾਂਗੇ ਤਾਂ ਆਪਾਂ ਨੂੰ ਫਿਰ ਪੂਰਾ ਸਾਰਾ ਪਤਾ ਲੱਗਦਾ। ਦੇਖੋ ਜੀ, ਅਸੀਂ ਬਚਪਨ ਤੋਂ ਇਤਿਹਾਸ ਪੜ੍ਹਦੇ ਆ ਰਹੇ ਹਾਂ। ਸਾਡੇ ਫਾਦਰ ਸਾਹਿਬ ਸਾਨੂੰ ਬਚਪਨ ਤੋਂ ਹੀ ਇਹ ਸਾਖੀਆਂ ਸੁਣਾ ਸੁਣਾ ਕੇ ਵੱਡਿਆਂ ਕੀਤਾ ਸਾਨੂੰ, ਤੇ ਪਰ ਸਾਨੂੰ ਛੋਟੀ ਉਮਰ ਦੇ ਵਿੱਚ ਹੀ ਛੱਡ ਕੇ ਇਸ ਦੁਨੀਆ ਨੂੰ ਫਤਿਹ ਬੁਲਾ ਗਏ ਸੀ। ਤੇ ਪਰ ਅੱਜ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਜਿਵੇਂ ਜਿਵੇਂ ਉਹ ਕਰਿਆ ਕਰਦੇ ਸੀ, ਉਸ ਤਰ੍ਹਾਂ ਅਸੀਂ ਅੱਜ ਕਰਦੇ ਹਾਂ ਜੀ। ਤੇ ਮੈਂ ਆਪਣੇ ਫਾਦਰ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੀ ਹਾਂ ਜੀ। ਤੇ ਜਿਵੇਂ ਜਿਵੇਂ ਅੱਗੇ ਪੀੜ੍ਹੀ ਵਧੀ ਜਾਂਦੀ ਆ, ਮੰਨ ਲਓ ਮੇਰਾ ਬੇਟਾ, ਉਹ ਮੈਂ ਜਿਵੇਂ ਜਿਵੇਂ ਸਿਖਾਉਂਦੀ ਹਾਂ, ਉੱਦਾਂ ਉੱਦਾਂ ਕਰਦਾ। ਬੱਚਾ ਬੇਟਾ ਵੀ ਮੇਰਾ ਅੰਮ੍ਰਿਤਧਾਰੀ ਹੈ ਜੀ। ਅਸੀਂ ਫੈਮਿਲੀ ਦੇ ਵਿੱਚ ਤਿੰਨ ਮੈਂਬਰ ਆ, ਤਿੰਨੋਂ ਅੰਮ੍ਰਿਤਧਾਰੀ ਹੈ ਜੀ। ਤੇ ਆਪਣੀ ਫੈਮਿਲੀ ਅੰਮ੍ਰਿਤਧਾਰੀ ਹੈ। ਵਾਹਿਗੁਰੂ ਜੀ, ਬਹੁਤ ਵਾਰੀ ਮੈਂ ਦੱਸ ਚੁੱਕੀ ਹਾਂ ਇਹ ਗੱਲ।
ਸੱਚੇ ਪਾਤਸ਼ਾਹ ਹਰੇਕ ਨੂੰ ਮਹਾਰਾਜ ਸਿੱਖੀ ਦੀ ਦਾਤ ਝੋਲੀ ਵਿੱਚ ਪਾਉਣ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਕਰਦੀ ਹਾਂ ਕਿ ਬਾਣੇ ਬਾਣੇ ਦੇ ਧਾਰਨੀ ਹੋਵੋ ਜੀ। ਸਿੱਖੀ ਬਹੁਤ ਔਖੀ ਮਿਲੀ ਆਪਾਂ ਨੂੰ, ਕਿਉਂਕਿ ਮਹਾਰਾਜ ਨੇ ਸੱਤ ਸਿਰ ਦੇ ਕੇ ਆਪਾਂ ਨੂੰ ਸਿੱਖੀ ਲੈ ਕੇ ਦਿੱਤੀ। ਤੇ ਫਿਰ ਆਪਾਂ ਉਹਨਾਂ ਦਾ ਕੋਟਿਨ ਕੋਟਾਨ ਧੰਨਵਾਦ ਕਰਦੇ ਹਾਂ ਜੀ। ਤੇ ਮੇਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੱਜ ਸਾਡੇ ਸ੍ਰੀ ਮੁਕਤਸਰ ਦੀ ਪਵਿੱਤਰ ਧਰਤੀ ਤੇ ਅੱਜ ਆ ਕੇ ਉਹਨਾਂ ਨੇ ਇਹ ਪਵਿੱਤਰ ਧਰਤੀ ਨੂੰ ਭਾਗ ਲਾਏ। ਇਹ ਅੱਜ ਇੱਕ ਇਤਿਹਾਸਕ ਧਰਤੀ ਬਣ ਗਈ ਹੈ। ਕਿੱਥੇ ਇਹ ਬੰਜੜ ਬਰਾਨ ਧਰਤੀ ਹੁੰਦੀ ਸੀ, ਇਹ ਖਿੰਦਰਾਣੇ ਦੀ ਢਾਬ ਹੁੰਦੀ ਸੀ, ਤੇ ਅੱਜ ਇਹ ਸ੍ਰੀ ਮੁਕਤਸਰ ਸਾਹਿਬ ਬਣਿਆ ਹੋਇਆ ਜੀ। ਤੇ ਚਲੋ ਠੀਕ ਹੈ। ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।
ਖੰਡਾ ਜਾ ਕੇ ਹਾਥ ਮੈਂ ਕਲਗੀ ਸੋਹੇ ਸੀਸ, ਜੋ ਹਮਰੀ ਰਛਿਆ ਕਰੇ ਕਲਗੀਧਰ ਜਗਦੀਸ਼। ਜੋ ਹਮਰੀ ਰਛਿਆ ਕਰੇ ਕਲਗੀਧਰ ਜਗਦੀਸ਼। ਖੰਡਾ ਜਾ ਕੇ ਹਾਥ ਮੈਂ ਕਲਗੀ ਸੋਹੇ ਸੀਸ, ਜੋ ਹਮਰੀ ਰਛਿਆ ਕਰੇ ਕਲਗੀਧਰ ਜਗਦੀਸ਼। ਸੋਜੀਆ। ਦੋਹਰਾ। ਸਗਲ ਦਵਾਰ ਕੋ ਛਾੜ ਕੋ ਗਏ ਦੁਆਰੇ ਦੁਆਰ, ਬਾਹੀਂ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਬਾਹੀਂ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਲਓ ਵਾਹਿਗੁਰੂ ਜੀ, ਆਪਣੀ ਖੀਰ ਬਣ ਕੇ ਵਧੀਆ ਤਿਆਰ ਹੋ ਗਈ, ਰੈਡੀ ਹੋ ਗਈ। ਹੁਣ ਆਪਾਂ 2 ਮਿੰਟ ਇਹਨੂੰ ਠੰਡੀ ਕਰਕੇ, ਫਿਰ ਵਾਹਿਗੁਰੂ ਜੀ ਦਾ ਭੋਗ ਲਵਾ ਕੇ ਤੇ ਫਿਰ ਆਪਾਂ ਵਰਤਾਵਾਂਗੇ ਇਹਨੂੰ। ਫਿਰ ਮਿਲਦੇ ਹਾਂ ਹੁਣ ਆਪਾਂ ਫਿਰ। ਪਹਿਲਾਂ ਅਰਦਾਸ ਬੇਨਤੀ ਕਰ ਲਈਏ, ਖੀਰ ਠੰਡੀ ਕਰਕੇ, ਅਰਦਾਸ ਬੇਨਤੀ ਕਰਕੇ ਫਿਰ ਆਪਾਂ ਵਰਤਾਵਾਂਗੇ ਦੇਗ। ਲਓ ਵਾਹਿਗੁਰੂ ਜੀ, ਆਪਾਂ ਹੁਣ ਫਰੀ ਹੋ ਗਏ ਆ, ਕਿਉਂਕਿ ਆਪਾਂ ਖੀਰ ਪ੍ਰਸ਼ਾਦ ਦਾ ਭੋਗ ਲਵਾ ਕੇ ਮਹਾਰਾਜ ਦਾ ਤੇ ਆਪਾਂ ਆਪਣੇ ਪਰਿਵਾਰ ਨੂੰ ਵਰਤਾਤਾ ਸਾਰਿਆਂ ਨੂੰ ਜੀ, ਤੇ ਬੱਚਿਆਂ ਨੂੰ ਸਾਰਿਆਂ ਨੂੰ ਵਰਤਾਤਾ। ਤੇ ਹੁਣ ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਤੇ ਮੈਂ ਆ ਤੁਹਾਡੀ ਆਪਣੀ ਜਗਜੀਤ ਕੌਰ ਤੇ ਆਪਣਾ ਚੈਨਲ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਸਾਰਿਆਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਵਾਚ ਕਰਨਾ ਤੇ ਅਗਰ ਜੇ ਕੋਈ ਗਲਤੀ ਹੋਈ ਤਾਂ ਮਾਫ ਕਰਨਾ। ਤੇ ਸਾਰਿਆਂ ਨੂੰ ਮੇਰੇ ਵੱਲੋਂ ਫਿਰ ਦੁਬਾਰਾ ਤੋਂ ਮਾਘੀ ਦੇ ਪਵਿੱਤਰ ਦਿਹਾੜੇ ਦੀਆਂ ਆਪ ਜੀ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਹੁਣ ਆਪਾਂ ਮਿਲਦੇ ਹਾਂ ਅਗਲੇ ਬਲੌਗ 'ਚ। ਇੱਥੇ ਆਪਣਾ ਬਲੌਗ ਸਮਾਪਤ ਕਰਦੇ ਹਾਂ ਆਪਾਂ, ਕਿਉਂਕਿ ਮੈਂ ਅੱਗੇ ਤੁਹਾਨੂੰ ਚੱਲਦੇ ਬਲੌਗ ਦੇ ਵਿੱਚ ਫੇਸ ਨਹੀਂ ਵਿਖਾਇਆ ਸੀ ਤੇ ਮੈਂ ਕਿਹਾ ਚੱਲ ਆਪਾਂ ਹੁਣ ਤੁਸੀਂ ਕਹਿ ਦਿੰਦੇ ਫੇਸ ਨਹੀਂ ਦਿਖਾਉਂਦੇ। ਤੇ ਇੱਕ ਮੈਂ ਮੇਰੀਆਂ ਭੈਣਾਂ ਦੇ ਇੱਕ ਦੋ ਮੈਸੇਜ ਨੇ, ਮੈਂ ਵੀਡੀਓ ਬਾਅਦ 'ਚ ਬਣਾਉਂਗੀ ਤੇ ਉਹਨਾਂ ਦਾ ਰਿਪਲਾਈ ਦੇਣ ਲਈ। ਤੇ ਹੁਣ ਮੇਰੀ ਫਤਿਹ ਮਨਜ਼ੂਰ ਕਰਨੀ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਭੈਣ ਭਰਾਵਾਂ ਨੂੰ ਮੇਰੀ ਫਤਿਹ ਮਨਜ਼ੂਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।